ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਅੜੀਸਰ ਗੁਰਦੁਆਰਾ ਸਾਹਿਬ ਹਡਿਆਈਆਂ ਦੇ ਕੋਲ ਜਿਹੜਾ ਉੱਥੇ ਆਇਆ ਹੈ। ਗੁਰੂ ਤੇਗ ਬਹਾਦਰ ਚਰਨ ਛੋਹ ਪ੍ਰਾਪਤ ਜਗ੍ਹਾ ਹੈ। ਤੇ ਅੱਜ ਇੱਕ ਗੁਰਸਿੱਖ ਪਿਆਰੇ ਮਿਲੇ ਆ ਤੇ ਮੈਂ ਉਹਨਾਂ ਦਾ ਇੱਕ ਇਹ ਪੋਸਟਰ ਦੇਖਿਆ, ਬਹੁਤ ਹੀ ਮਤਲਬ ਮੈਨੂੰ ਬਹੁਤ ਵਧੀਆ ਲੱਗਿਆ, ਮੇਰਾ ਦਿਲ ਨਹੀਂ ਰੁਕਿਆ, ਮੈਂ ਉਹਨਾਂ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ। ਮੈਂ ਉਹਨਾਂ ਦੇ ਨਾਲ ਮੁਲਾਕਾਤ ਕਰਾਵਾਂਗੇ ਭਾਈ ਸਾਹਿਬ ਨੇ। ਉਸ ਤੋਂ ਪਹਿਲਾਂ ਮੈਂ ਪੜ੍ਹਦਾ, ਇਹ ਖੋਜ ਪੂਰੀ ਮਾਨਸ ਜੂਨ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸਰਬਪੱਖੀ, ਜਿਵੇਂ ਮਨ, ਤਨ, ਪਰਿਵਾਰ, ਸਮਾਜ, ਪ੍ਰਸ਼ਾਸਨ ਅਤੇ ਸਰਕਾਰਾਂ ਪ੍ਰਤੀ ਪੂਰਨ ਮਸਲਿਆਂ ਦਾ ਹੱਲ। ਇਹ ਇੱਕ ਤਰ੍ਹਾਂ ਦਾ ਸੰਘਰਸ਼ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁਣ ਆਪਾਂ ਦੇਖ ਰਹੇ ਹਾਂ ਵੀ ਕਰਪਟ ਚੱਲ ਰਹੀਆਂ ਨੇ। ਅੱਗੇ ਭਾਈ ਸਾਹਿਬ ਦੱਸਣਗੇ, ਮੈਂ ਸਿਰਫ ਪੜ੍ਹ ਕੇ ਤੁਹਾਨੂੰ ਸੁਣਾਉਣਾ। ਨੈੱਟ ਫੋਨ ਵਾਲੇ ਸ਼ਰਧਾਲੂ ਵੀਡੀਓ, ਫੋਟੋਆਂ ਜ਼ਰੂਰੀ ਆਪਣੇ ਚੈਨਲਾਂ ਉੱਪਰ ਵੱਧ ਤੋਂ ਵੱਧ ਸ਼ੇਅਰ ਕਰਨ। ਇਹ ਉਹਨਾਂ ਦਾ ਨੰਬਰ ਹੈ ਭਾਈ ਸਾਹਿਬ ਦਾ, ਤੇ ਜਿਨ੍ਹਾਂ ਨੇ ਇਹ ਸੰਘਰਸ਼ ਸ਼ੁਰੂ ਕੀਤਾ, ਠੀਕ ਹੈ। ਤੇ ਅੱਗੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਅਕਾਲ ਹੀ ਅਕਾਲ ਹੈ। ਖਾਲੀ ਜਿਹੜਾ ਪਰਮਾਤਮਾ ਹੈ, ਜਿਹੜਾ ਸਮੇਂ ਤੋਂ ਰਹਿਤ ਹੈ, ਪਰਮਾਤਮਾ ਅਕਾਲ ਪੁਰਖ, ਉਹ ਹੀ ਅਕਾਲ ਹੈ। ਮਾਨਸ ਜੂਨ ਜਿਹੜੀ ਹੈ, ਉਹ ਮਾਨਸ ਜੂਨ ਨੂੰ ਕਾਲ ਹੀ ਕਾਲ ਹੈ। ਜਿਹੜਾ ਮਾਨਸ ਹੈ, ਉਹ ਸਮੇਂ ਦੇ ਵਿੱਚ ਪੈਦਾ, ਉਹਨੇ ਖਤਮ ਹੋਣਾ ਹੀ ਇੱਕ ਦਿਨ। ਤੇ ਫਿਰ ਆਪਾਂ ਇਹ ਭ੍ਰਿਸ਼ਟਾਚਾਰ, ਰਿਸ਼ਵਤ, ਬੇਈਮਾਨੀਆਂ ਕਿਉਂ? ਅਕਾਲ ਜੀਵਨ ਜਾਂਚ ਰਿਸਰਚ ਸਿਲੇਬਸ ਵੱਲੋਂ, ਇਹ ਅਕਾਲ ਜੀਵਨ ਜਾਂਚ ਰਿਸਰਚ ਸਿਲੇਬਸ ਵੱਲੋਂ ਇਹ ਪੋਸਟਰ ਹੈ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ, ਬਹੁਤ ਇੰਪੋਰਟੈਂਟ ਮੈਸੇਜ ਹੈ ਤੁਹਾਡੇ ਵਾਸਤੇ। ਤੇ ਜੇ ਅੱਗੇ ਆਪਣੀਆਂ ਪੀੜ੍ਹੀਆਂ ਨੂੰ ਬਚਾਉਣਾ ਤੇ ਇਹ ਚੀਜ਼ਾਂ ਬਹੁਤ ਜ਼ਰੂਰੀ। ਮਾਨਸ ਜੂਨ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਤੀ ਮਾਤਾ ਦੇ ਬੁੱਧੀਜੀਵੀ ਸ਼ੇਰ ਪੁੱਤਰੋ, ਹਵਾ, ਪਾਣੀ, ਭੋਜਨ ਅਤੇ ਅਕਾਲ ਜੀਵਨ ਜਾਂਚ, ਇਹ ਚਾਰੇ ਮਨੁੱਖਤਾ ਲਈ ਲਾਜ਼ਮੀ ਹਨ। ਸਮਝ ਆਈ ਜੀ? ਹਵਾ, ਪਾਣੀ, ਭੋਜਨ ਤੇ ਅਕਾਲ ਜੀਵਨ ਮਨੁੱਖਤਾ ਦਾ ਸਵਰਗ ਰੂਪ ਜੀਵਨ ਹਨ। ਅਕਾਲ ਜੀਵਨ ਜਾਂਚ ਦੇ ਨਾ ਹੋਣ ਕਰਕੇ ਸਰਬਪੱਖੀ ਮਸਲੇ ਹਨ। ਅਕਾਲ ਜੀਵਨ ਜਾਂਚ ਮਨੁੱਖਤਾ ਨੂੰ ਪਰੋਸਣ ਲਈ ਬੁੱਧੀਜੀਵੀ ਧਰਤੀ ਮਾਤਾ ਦੇ ਸ਼ੇਰ ਪੁੱਤਰ, ਇਮਾਨਦਾਰ ਸੱਚੀਆਂ ਸਰਕਾਰਾਂ ਹੋਣ, ਪਲੱਸ ਬੁੱਧੀਜੀਵੀ ਪ੍ਰਸ਼ਾਸਨ ਹੋਵੇ, ਪਲੱਸ ਜਗਤ ਉਸਤਾਦ ਹੋ, ਅੱਗੇ ਬਰਾਬਰ ਮਨੁੱਖਤਾ ਦੀਆਂ ਪੀੜ੍ਹੀਆਂ ਦੀ ਖੁਸ਼ਹਾਲੀ ਲਈ।
ਪਲੱਸ ਜੋੜ ਲਾ ਲਓ।
ਮੀਡੀਆ ਨੂੰ ਵਿਸ਼ੇਸ਼ ਬੇਨਤੀ, ਇਸ ਮਹਾਨ ਜੱਗ ਵਿੱਚ ਆਪਣੇ ਕੈਮਰੇ ਰਾਹੀਂ ਹਿੱਸਾ ਜ਼ਰੂਰ ਪਾਓ ਜੀ। ਤੇ ਜਗਤ ਉਸਤਾਦ ਦਾ ਗੁਲਾਮ ਕੂਕਰ, ਇਹ ਜਿਹੜਾ ਨੰਬਰ ਦਿੱਤਾ ਨਾ, ਇਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਖਾਲਸਾ ਜੀ, ਹੁਣ ਆਪਾਂ ਗੱਲ ਕਰਾਂਗੇ, ਤੁਸੀਂ ਦੱਸੋ ਹੁਣ ਇਸ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਇਹਨਾਂ ਦੱਸਿਓ ਵੀ ਇਹ ਆਪਾਂ ਜਿਹੜਾ ਆਪਾਂ ਇਹ ਚੀਜ਼ ਪੜ੍ਹੀ ਹੈ, ਤੇ ਇਹ ਤੁਸੀਂ ਹੁਣ ਦੱਸਿਆ ਵੀ ਆਪਣਾ ਜੇ ਸਿਸਟਮ ਹੀ ਠੀਕ, ਆਪਣਾ ਮਤਲਬ ਸਰਬਪੱਖੀ ਅੰਦਰ ਦਾ, ਮਤਲਬ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਜੇ ਉਹ ਐਂ ਹੀ ਰਹੀ, ਬਿਲਕੁਲ, ਤੇ ਫਿਰ ਅੱਗੇ ਕਿਵੇਂ, ਮਤਲਬ ਇਹ ਤਾਂ ਐਵੇਂ ਹੀ ਚੱਲਦਾ ਰਹੂਗਾ ਫਿਰ, ਸਰਕਾਰਾਂ ਭ੍ਰਿਸ਼ਟ, ਪ੍ਰਸ਼ਾਸਨ ਭ੍ਰਿਸ਼ਟ, ਕਿਵੇਂ ਉਹ ਠੀਕ ਹੋ ਸਕਦਾ?
ਹਾਂਜੀ।
ਦੱਸੋ।
ਜੋ ਸਾਡੇ ਰਹਿਬਰਾਂ ਨੇ, ਅਵਤਾਰਾਂ ਨੇ, ਗੁਰੂਆਂ ਨੇ, ਭਗਤਾਂ ਨੇ, ਸ਼ਹੀਦਾਂ ਨੇ ਬੜਾ ਲੰਮਾ ਸੰਘਰਸ਼ ਲੜ ਕੇ ਇਹ ਸ੍ਰਿਸ਼ਟੀ ਦੇ ਮਾਲਕ ਦੇ ਸੱਚਖੰਡ ਦਰਬਾਰ ਦੇ ਵਿੱਚੋਂ ਮਨੁੱਖਤਾ ਦੇ ਲਈ ਸਵਰਗ ਰੂਪ ਗਿਆਨ ਖਜ਼ਾਨਾ ਸ਼ਬਦ ਰੂਪ ਹੋ ਕੇ ਗ੍ਰੰਥ ਰੂਪ ਅੱਜ ਆਲੀਸ਼ਾਨ ਦਰਬਾਰ ਸਾਹਿਬ ਬਣ ਕੇ ਪੂਰੀ ਧਰਤੀ ਦੇ ਉੱਪਰ ਬਿਰਾਜਮਾਨ ਨੇ, ਜੋ ਉੱਤਮ ਵਧੀਆ ਕਾਰਜ ਹੈ। ਹੁਣ ਜਿਹੜਾ ਇਹਦਾ ਦੂਸਰਾ ਪੱਖ ਹੈ, ਜੋ ਉਪਦੇਸ਼ ਹੈ ਇਹ ਸ੍ਰਿਸ਼ਟੀ ਦੇ ਮਾਲਕ ਅਕਾਲ ਦਾ, ਉਹ ਚੌਂ ਵਰਨਾਂ ਲਈ, ਪੂਰੀ ਮਾਨਸ ਜੂਨ ਲਈ ਸਾਂਝਾ ਹੈ।
ਸਾਂਝਾ।
ਹੁਣ ਸਾਡੇ ਜੋ ਬੱਚੇ ਨੇ, ਉਹ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਬਚਪਨ ਦੇ ਵਿੱਚ ਵਿੱਦਿਆ, ਪੜ੍ਹਾਈ, ਸਟੱਡੀ ਪ੍ਰਾਪਤ ਕਰਨ ਵਾਸਤੇ ਜਾਂਦੇ ਆ। ਉਹ ਉਹਨਾਂ ਕੋਲ ਬਚਪਨ ਸਮਾਂ ਹੁੰਦਾ ਹੈ।
ਬਿਲਕੁਲ।
ਉਦੋਂ ਜੋ ਅਕਾਲ ਜੀਵਨ ਜਾਚ ਉਪਦੇਸ਼ ਆ ਇਹ ਸ੍ਰਿਸ਼ਟੀ ਦੇ ਮਾਲਕ ਦਾ, ਜਿਸ ਨੇ ਅੰਦਰ ਨਾਮ ਨੇ, ਹਾਂ, ਸਾਨੂੰ ਸੱਚ ਟਿਕਾਉਣ ਦੇ ਸਮਰੱਥ ਬਣਾਉਣਾ ਹੈ।
ਹਾਂਜੀ। Very good.
ਜੇ ਆਪੋ ਆਪਣੇ ਧਰਮ ਮਤ ਦੇ ਮੁਤਾਬਕ, ਜਿੰਨਾ ਵੀ ਸਮਾਂ ਮਿੱਥ ਕੇ ਸਾਡੇ ਬੱਚਿਆਂ ਨੂੰ ਬਚਪਨ ਦੇ ਵਿੱਚ ਨਾਮ ਪ੍ਰਾਪਤ ਹੁੰਦਾ ਹੈ, ਹਾਂ, ਤਾਂ ਉਹਨੇ ਸਾਡੇ ਅੰਦਰ ਸੱਚ ਟਿਕਾਉਣ ਦੇ ਸਮਰੱਥ ਬਣਾਉਣਾ ਹੈ।
ਮੁਤਾਬਕ, ਹਾਂਜੀ। ਬਿਲਕੁਲ।
ਉਸ ਤੋਂ ਬਾਅਦ ਅਸੀਂ ਅੱਖਰੀ ਗਿਆਨ ਦਾ, ਹਾਂ, ਇੱਕ ਬਰਤਨ ਭਾਂਡਾ ਤਿਆਰ ਕਰ ਲੈਣਾ ਆਪਦੀ ਮਾਂ ਬੋਲੀ ਦਾ।
Very good.
ਫਿਰ ਉਹਦੇ ਵਿੱਚ ਜੋ ਅਸੀਂ ਇਹ ਸਾਡਾ ਉਪਦੇਸ਼ ਰੂਪ ਅੰਮ੍ਰਿਤ ਪਾਉਣਾ ਹੈ, ਉਹ ਉੱਥੇ ਹੈ ਨਹੀਂ।
ਉਹ ਉੱਥੇ ਹੈ ਨਹੀਂ।
ਉੱਥੇ ਸਾਨੂੰ ਸੰਸਾਰੀ ਪਦਾਰਥਾਂ ਦੇ ਭੁੱਖੇ ਬਘਿਆੜ ਬਣਾਉਣ ਦਾ, ਹਾਂ, ਇੱਕ ਜ਼ਹਿਰ ਪਰੋਸਿਆ ਜਾਂਦਾ, ਬਰਤਨਾਂ ਦੇ ਵਿੱਚ ਪਾਇਆ ਜਾਂਦਾ।
ਭੌਤਿਕ ਪਦਾਰਥ। ਪਾਇਆ ਜਾਂਦਾ।
47 ਤੋਂ ਲੈ ਕੇ ਅੱਜ ਤੱਕ, ਹਾਂਜੀ, ਇਹ ਸਟੱਡੀ, ਹਾਂਜੀ, ਸਾਡੀਆਂ ਜਨਰੇਸ਼ਨਾਂ ਨੂੰ, ਸਾਡੇ ਬੱਚਿਆਂ ਨੂੰ ਭੁੱਖੇ ਬਘਿਆੜ ਬਣਾ ਕੇ ਛੱਡਿਆ। ਹਾਂ। ਠੀਕ ਹੈ, ਅੱਜ ਤੱਕ।
ਜੇ ਕੋਈ ਡਾਕਟਰ ਬਣਦਾ, ਉਹ ਕਿਡਨੀ ਵੇਚਣ ਲੱਗ ਜਾਂਦਾ। ਹਾਂਜੀ, ਬਿਲਕੁਲ।
ਹਾਂਜੀ, ਅੱਜ ਤੱਕ ਜੋ ਜਿੱਥੇ ਜੇ ਵੀ ਹੈ, ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ, ਬੇਇਨਸਾਫੀ, ਮਿਲਾਵਟ ਨੂੰ ਜਨਮ ਦਿੰਦਾ ਹੈ। ਫਰਜ਼ ਅਸੂਲ ਨੂੰ ਲੀਰਾਂ ਲੀਰ ਕਰਕੇ ਰੱਖ ਦਿੰਦਾ ਹੈ।
Very good.
ਉਹ ਅੱਜ ਤੱਕ ਤਾਂ ਇਹ ਹੋਇਆ, ਮਾਨਵਤਾ ਨੇ ਚਲੋ ਬਰਦਾਸ਼ਤ ਕੀਤਾ, ਚਾਹੇ ਨਾ ਕੀਤਾ, ਪਰ ਆਉਣ ਵਾਲੀਆਂ ਸਾਡੀਆਂ ਮਨੁੱਖੀ ਪੀੜ੍ਹੀਆਂ, ਹਾਂ, ਉਹਨਾਂ ਨੂੰ ਤਾਂ ਸਹੀ ਮਾਰਗ ਮਿਲੇ ਨਾ।
ਕਰ ਵੀ ਰਹੀ ਹੈ। ਨਾ ਸਹੀ ਮਿਲੇ।
ਹੁਣ ਜੋ ਸਾਡੇ ਰਹਿਬਰ ਅਵਤਾਰ ਗੁਰੂ ਭਗਤ ਸ਼ਹੀਦ ਨੇ, ਹਾਂ, ਜੇ ਇਹ ਮਾਰਗ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਨਾ ਮਿਲਿਆ, ਹਾਂ, ਅਸੀਂ ਇਹਨਾਂ ਨੂੰ ਕਿਹੜੇ ਖਾਤੇ ਪਾਵਾਂਗੇ?
ਕਿਹੜੇ ਖਾਤੇ ਪਾਵਾਂਗੇ? ਬਿਲਕੁਲ ਸਹੀ।
ਸਾਡੇ ਰਹਿਬਰ ਅਵਤਾਰ ਗੁਰੂ ਭਗਤ ਸ਼ਹੀਦਾਂ ਨੂੰ ਅਸੀਂ ਕਿਹੜੇ ਖਾਤੇ ਪਾਵਾਂਗੇ? ਉਹਨਾਂ ਦੇ ਬਲੀਦਾਨ ਕੁਰਬਾਨੀਆਂ ਤਾਂ ਕਿੱਧਰ ਗਈਆਂ?
ਕਿੱਧਰ ਗਈਆਂ? ਬਿਲਕੁਲ ਸਹੀ।
ਅੱਜ ਜੋ ਹੁਣ ਮੌਜੂਦਾ ਮਾਨਸ ਜੂਨ ਹੈ, ਹਾਂ, ਇਹ ਸਾਰੀ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਵਾਸਤੇ ਅਕਾਲ ਜੀਵਨ ਜਾਚ ਸਬਜੈਕਟ ਹੈ ਜੋ ਅਮਰ ਹੈ, ਜਿੰਦਾਬਾਦ ਹੈ। ਹਾਂ। ਇਹਦੀ ਆਪਣੀ ਜ਼ਰੂਰਤ ਬਣਾਵੇ। ਹਾਂ। ਜਿਵੇਂ ਸਾਡੀ ਹਵਾ, ਪਾਣੀ ਅਤੇ ਭੋਜਨ ਤੋਂ ਬਿਨਾਂ ਅਸੀਂ ਜੀਵਤ ਨਹੀਂ ਇਸ ਤੋਂ ਕਈ ਗੁਣੇ ਜ਼ਿਆਦੇ ਸਾਡੀਆਂ ਜਨਰੇਸ਼ਨਾਂ ਵਾਸਤੇ ਹੈ ਤਾਂ ਚਲੋ ਸਾਡੇ ਵਾਸਤੇ ਵੀ, ਸਾਡੇ ਵਾਸਤੇ ਨਹੀਂ ਮਿਲ ਸਕੀ।
ਰਹਿ ਸਕਦੇ, ਹਾਂ। ਮਿਲ ਸਕੀ।
ਤਾਂ ਉਹ ਕਈ ਗੁਣਾ ਜ਼ਿਆਦੇ ਅਕਾਲ ਜੀਵਨ ਜਾਚ ਜ਼ਰੂਰੀ ਹੈ।
ਜ਼ਰੂਰੀ ਹੈ।
ਉਹ ਸਾਡੇ ਬੱਚਿਆਂ ਨੂੰ ਮਿਲਣੀ ਜਦੋਂ ਮੌਜੂਦਾ ਮਨੁੱਖਤਾ ਇਹਦੀ ਮਤਲਬ ਇੱਕ ਜ਼ਰੂਰਤ ਮਹਿਸੂਸ ਕਰੂਗੀ, ਤਾਂ ਫਿਰ ਸਰਕਾਰਾਂ ਜਾਗਣਗੀਆਂ।
ਚਾਹੀਦੀ ਹੈ, ਹਾਂ। ਜਾਗਣ।
ਇਹਨੂੰ ਸਰਕਾਰਾਂ ਫਿਰ ਇਹ ਲਾਗੂ ਕਰਨ।
ਲਾਗੂ ਕਰਨੀਆਂ। ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਖਾਲਸਾ ਜੀ, ਯਾਨੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੱਚੇ ਨਹੀਂ ਆਉਂਦੇ, ਬੱਚਿਆਂ ਨੇ ਤਾਂ ਸਾਰਾ ਸਮਾਂ ਪੜ੍ਹਾਈ 'ਚ ਉੱਥੇ ਹੀ ਕੱਢਿਆ। ਬਿਲਕੁਲ। ਜੋ ਚੀਜ਼ ਉੱਥੇ ਜ਼ਿਆਦਾ ਸਿੱਖੀ ਹੈ, ਗੁਰਦੁਆਰਾ ਸਾਹਿਬ 'ਚ ਉਹਨਾਂ ਨੂੰ ਉਹਨੇ ਮਤਲਬ ਲੇਟ ਆਉਂਦੇ ਆ ਔਰ ਉਸ ਸਮੇਂ ਉਹ ਸਮਾਂ ਨਿਕਲ ਜਾਂਦਾ।
ਉਹ ਤਾਂ ਫਿਰ ਉਦੋਂ ਬਾਅਦ ਉੱਥੋਂ ਤਾਂ ਸਟੱਡੀ ਦੇ ਨਾਲ ਤਾਂ ਉਹ ਭੁੱਖੇ ਬਘਿਆੜ ਬਣਾ ਕੇ ਛੱਡੇ ਗਏ। ਹਾਂ। ਉਸ ਤੋਂ ਬਾਅਦ ਉਹ ਤਾਂ ਸਾਰੇ ਆਪਦੇ ਪਾਪ ਕਰਨਗੇ, ਆਪਦੀਆਂ ਭੁੱਖਾਂ ਪੂਰੀਆਂ ਕਰਨ ਦੀ ਖਾਤਰ ਗੁਨਾਹ ਕਰਨਗੇ।
ਗੁਨਾਹ ਕਰਨਗੇ।
ਜਦੋਂ ਉਹ ਬਿਰਧ ਅਵਸਥਾ ਦੇ ਵਿੱਚ ਆ ਗਏ, ਹਾਂ, ਬਾਅਦ ਚ ਮਾਲਾ ਫੜੀ ਜਾਣ।
ਫਿਰ ਕੋਈ ਫਾਇਦਾ ਨਹੀਂ।
ਪਾਪਾਂ ਦੀਆਂ ਪੰਡਾਂ ਤਾਂ ਉਹਨਾਂ ਦੀਆਂ ਵੱਡੀਆਂ ਹੋ ਗਈਆਂ।
ਵੱਡੀਆਂ, ਹਾਂ, ਵੱਡੀਆਂ ਹੋ ਗਈਆਂ। ਠੀਕ ਹੈ ਖਾਲਸਾ ਜੀ, ਤੁਸੀਂ ਬਹੁਤ ਵਧੀਆ ਉਪਦੇਸ਼ ਦਿੱਤਾ। ਇਹ ਅਸੀਂ ਵੀ ਕੋਸ਼ਿਸ਼ ਕਰਾਂਗੇ ਇਹਨੂੰ ਅੱਗੇ ਤੋਂ ਅੱਗੇ ਅਪਲਾਈ ਤੇ ਇਹ ਗੁਰੂ ਮਹਾਰਾਜ ਆ, ਇਹ ਦੇਖੋ, ਇਹ ਨਾ ਪਰਮਾਤਮਾ ਆਪ ਹੀ ਬਿੱਧ ਬਣਾਉਂਦਾ।
ਸਤਿਗੁਰੂ ਦੀ ਉਪਦੇਸ਼।
ਫਤਿਹ ਦੀ ਸਾਂਝ ਕਰੋ, ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।